ਚੈਨ ਨਾਲ ਬੈਠਣਾ ਕਿ ਨਹੀਂ? ਬਹਿਣਾ ਕਿ ਨਹੀਂ?
ਇੱਧਰ ਵੇਖਿਓ।
ਤੂੰ ਛੱਡ ਇੱਕ ਮਿੰਟ, ਜ਼ਿਆਦਾ ਹੀ ਵਿਗੜਿਆ ਵਾ ਐਵੇਂ।
ਮੈਂ ਕਹਾ ਯਾਰ, ਸੋ ਬੱਚਾ ਹੈ।
ਬੱਚਾ ਏ ਤੇ ਬਹੁਤਾ ਹੀ ਵਿਗੜਿਆ ਪਿਆ, ਕੰਮ ਨਹੀਂ ਕਰਨ ਦਿੰਦਾ। ਚੱਲ ਆਪਣੇ ਪਿੰਜਰੇ 'ਚ। ਤੂੰ ਸੌਰੀ ਫੀਲ ਨਾ ਕਰ, ਥੱਲੇ ਥੱਲੇ ਨੂੰ ਤੂੰ ਸੁੱਟਦਾ ਹੁਣ। ਸੌਰੀ ਦੇ ਫੀਲ ਕਰਦਾ, ਸਿਰ ਨਹੀਂ ਚੁੱਕਦਾ।
ਚੁੱਕ ਲਿਆ।
ਸੌਰੀ ਕਾਹਤੋਂ ਕਿਹਾ? ਗਲਤੀ ਕੀਤੀ ਨਾ? ਕੀਤੀ ਸੀ ਨਾ, ਪਤਾ ਲੱਗ ਗਿਆ ਨਾ ਤੈਨੂੰ। ਹੁਣ ਨਹੀਂ ਮਸ਼ੀਨ ਤੇ ਬੈਠਣਾ। ਸੌਰੀ ਕਰ, ਸੌਰੀ ਕਰ ਮਿੱਠੂ, ਸੌਰੀ ਕਰ।
ਸੌਰੀ ਕਹਿ ਕਹਿੰਦਾ ਮੈਂ ਪਹਿਲਾਂ ਕਰਤੀ ਸੀ।
ਚੱਲ ਚੱਲ ਕਰ ਸੌਰੀ।
ਕਹਿੰਦਾ ਮੈਂ ਪਹਿਲਾਂ ਕਰਤੀ ਸੀ, ਉਹ ਨਹੀਂ ਕਰਨੀ।
ਆਂਖੇ ਨੀਚੇ ਕਰ, ਆਂਖੇ ਨੀਚੇ ਕਰ। ਬੜਾ ਕੜਿਆ ਵੀ ਬੜੀ ਆ ਕਰ।
ਮੇਰਾ ਮਿੱਠੂ ਆ।
ਚੱਲ ਚੱਲ ਫਿਰ ਬੈਠ ਜਾ, ਬੈਠ ਜਾ ਮੇਰੇ ਪੁੱਤ। ਇਹਨੇ ਨਾ ਗਾਇਜ਼ ਇੱਥੇ ਨਾ ਬੈਠਣਾ ਇਹਨੂੰ ਬਹੁਤ ਜ਼ਿਆਦਾ ਪਸੰਦ ਆ। ਇਹ ਇਹਨੇ ਪਰ ਕੁੜੀਆਂ ਨੂੰ ਕੰਮ ਨਹੀਂ ਕਰਨ ਦਿੰਦਾ ਗਾਇਜ਼, ਤੇ ਬੜਾ ਵਿਗੜਿਆ ਵਿਗੜ ਗਿਆ ਬੱਚਾ ਤੇ ਇਹਨੂੰ ਹੁੰਦਾ ਬਸ ਮੈਂ ਬੈਠਾ।
ਉਹਨੇ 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 ਇੰਨੇ ਪੁੱਟ ਹੋਣੇ ਉਹਨੇ ਹੋਣੇ ਹੋਣੇ
ਚੱਲ ਚੱਲ ਪਰੇ ਹੋ ਇੱਕ ਮਿੰਟ।
ਹੋਣੇ ਹੋਣੇ ਇੰਨੇ ਇੱਕ ਵਾਰ ਪੋਟੀ ਕੀਤੀ ਆ।
ਆ ਵੀ ਬਹਿ ਗਿਆ। ਮਿੱਠੂ, ਓ ਮਿੱਠੂ, ਆ ਜਾ, ਆ ਜਾ, ਬਾਹਰ ਆ ਜਾ ਮਿੱਠੂ, ਮਿੱਠੂ ਬਾਹਰ ਆ ਜਾ, ਕੰਮ ਕਰਨ ਦੇ।
ਮਿੱਠੂ ਪਖੰਡ ਗੱਲ ਆ।
ਬੜਾ ਵਿਗੜਿਆ ਗੰਦਾ ਬੱਚਾ। ਚੱਲ ਆਪਣੇ ਆਲਣੇ ਚ ਦੇਖੋ ਹੁਣ ਜਾਂਦਾ ਗਾਇਜ਼। ਚੱਲ ਤੂੰ ਨਹੀਂ ਇੱਥੇ ਵਾਰਾ ਖਾਂਦਾ ਸਾਡੇ। ਚੱਲ ਕੁੜੀਆਂ ਨੂੰ ਕੰਮ ਕਰਨ ਦੇ ਬੁਟੀਕ ਤੇ। ਭੱਜ ਇੱਥੋਂ। ਮਿੱਠੂ ਬਾਏ। ਮਿੱਠੂ, ਮਿੱਠੂ ਹੋ ਗਿਆ ਗੁੱਸੇ, ਹਨਾ ਮਿੱਠੂ?
ਕਹਿੰਦਾ ਆਈ ਮੈਨੂੰ ਪਾਰਟੀ।